ਜਦੋਂ ਸੱਤਾ 'ਚ ਹੁੰਦੇ ਆ, ਉਦੋਂ ਤੁਹਾਨੂੰ ਇੰਨਾ ਕੁ ਨਸ਼ਾ ਚੜ੍ਹ ਜਾਂਦਾ, ਆਲੇ ਦੁਆਲੇ ਜਿਹੜੇ ਹੁੰਦੇ ਖੁਸ਼ਾਮਦੀ ਲੋਕ, ਉਹ ਤੁਹਾਨੂੰ ਇੱਦਾਂ ਕੁ ਸੁਪਨੇ ਦਿਖਾ ਦਿੰਦੇ ਨੇ ਕਿ ਸ਼ਾਇਦ ਤੁਹਾਡਾ ਕੋਈ ਅੰਤ ਨਹੀਂ ਹੋਣਾ। ਤੁਹਾਨੂੰ ਯਾਦ ਹੋਊਗਾ sukhbir badal ਕਹਿੰਦਾ ਸੀ ਪੱਚੀ ਸਾਲ ਰਾਜ ਕਰਾਂਗੇ, ਅੱਜ ਉਹ ਇੱਕ ਸਕੂਟਰ ਦੀ ਪਾਰਟੀ ਬਣ ਕੇ ਰਹਿ ਗਏ ਨੇ। ਅਕਾਲੀ ਪੋਲਿਟਿਕਸ ਆ ਸਿੱਖ, because ਮੈਨੂੰ ਮੈਨੂੰ ਪਿਆਰ ਆ ਆਪਣੀ ਆਪਣੇ ਧਰਤੀ ਨਾਲ, ਆਪਣੇ ਸੂਬੇ ਨਾਲ, ਆਪਣੇ ਲੋਕਾਂ ਨਾਲ, ਆਪਣੀ ਕੌਮ ਨਾਲ। ਇਹ ਵੀ ਲੋਕਾਂ ਨੂੰ ਮਿਸਲੀਡ ਕਰਦੇ ਨੇ। ਇਹਨਾਂ ਨੇ ਮਤਲਬ ਇਹ, ਬਾਦਲ ਦੇ ਪਰਿਵਾਰ ਨੇ ਪਿਛਲੇ ਪੰਜਾਹ ਸੱਠ ਸਾਲ ਤੋਂ ਅਕਾਲੀ ਦਲ ਦੀ ਪੋਲਿਟਿਕਸ ਤੇ ਕਬਜ਼ਾ ਰੱਖਿਆ, but what is the achievement? ਇੱਕ ਵੀ ਅਚੀਵਮੈਂਟ ਮੈਨੂੰ ਗਿਣਾ ਦੇਣ, ਇੱਕ ਵੀ ਅਚੀਵਮੈਂਟ। ਲੋਕਾਂ ਨੂੰ ਜਜ਼ਬਾਤੀ ਕਰਕੇ ਪੀਕ ਤੇ ਲੈ ਜਾਂਦੇ, ਮੁੜ ਕੇ ਆਪਣਾ ਸਮਝੌਤਾ ਕਰ ਲੈਂਦੇ ਨੇ। ਔਰ ਹੁਣ ਡੇਰੇ ਵਾਲੇ ਸਾਧ ਨੂੰ ਮਾਫੀ, ਅਕਾਲ ਅਕਾਲ ਤਖਤ ਐਸਜੀਪੀਸੀ ਦਾ ਦੁਰਉਪਯੋਗ, ਬਹਿਬਲ ਕਲਾਂ ਦੇ ਇਨਸਾਫ ਨਾ ਦੇਣਾ ਕਤਲਾਂ ਦਾ, ਬੇਅਦਬੀਆਂ ਦੇ ਉੱਤੇ ਜਿਹੜਾ ਇਹਨਾਂ ਦਾ ਨਿਫਾਰੀਅਸ ਰੋਲ ਸੀਗਾ, ਇਹ ਸਾਰੀ ਗੱਲ ਨੂੰ ਵੀ ਅਸੀਂ ਸਟੇਜ ਤੇ ਲੈ ਕੇ ਆਉਣਾ।
ਅੱਛਾ, ਇੱਕ ਸਵਾਲ ਹੈ ਕਿ ਤੁਸੀਂ ਪਹਿਲਾਂ ਵੀ ਬਠਿੰਡਾ ਜਦੋਂ ਆਪਣੀ ਪਾਰਟੀ ਬਣਾਈ ਲੜੀ ਸੀ, ਬਠਿੰਡਾ ਦਾ ਤਜਰਬਾ ਬੜਾ ਕੌੜਾ ਰਿਹਾ ਸੀ, ਹਾਲਾਂਕਿ ਤੁਸੀਂ ਉਦੋਂ ਵੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ, ਜੇ ਫਾਈਟਰ ਐਮਐਲਏ ਦੇ ਤੌਰ ਤੇ, ਐਜ ਲੀਡਰ ਦੇ ਤੌਰ ਤੇ ਤੁਹਾਨੂੰ ਦੇਖਿਆ ਜਾਂਦਾ ਹੈਗਾ। ਸੰਗਰੂਰ ਤੇ ਬਠਿੰਡਾ 'ਚ ਫਰਕ ਸਮਝ ਚੁੱਕੇ ਜੀ?
ਮੇਰੇ ਖਿਆਲ ਬਠਿੰਡਾ ਮੇਰੀ ਇੱਕ ਗਲਤੀ ਸੀ। ਮੈਂ ਜਦੋਂ ਤਾਜ਼ਾ ਤਾਜ਼ਾ aam aadmi party ਤੋਂ ਨਿਕਲਿਆ, ਉਦੋਂ ਮੇਰੇ ਨਾਲ ਅੱਠ ਦਸ ਐਮ ਐਲ ਏਜ਼ ਨਿਕਲੇ ਸੀ ਬਾਹਰ। ਤਾਂ ਕਈ ਵਾਰੀ ਲਾਈਫ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਠੋਕਰਾਂ ਖਾ ਖਾ ਕੇ ਤਜਰਬੇ ਦੇ ਨਾਲ ਹੀ ਅੱਗੇ ਵੱਧਦੇ ਆ। Maybe I was not, should I say ਕਿ ਮੈਚੁਰ ਟੂ the extent ਕਿ ਮੈਂ ਰਾਈਟ ਫੈਸਲਾ ਲੈਂਦਾ। ਉਦੋਂ ਜਿਹੜੇ ਮੇਰੇ ਲਾਗੇ ਦਾਇਰਾ, ਜਿਹੜੇ ਸਤਿਕਾਰਯੋਗ ਦੋਸਤ ਮਿੱਤਰ ਸੀਗੇ, ਉਹਨਾਂ ਨੇ ਮੈਨੂੰ ਕਿਹਾ ਲੜਨਾ, ਮੈਂ ਲੜ, ਮੇਰਾ ਉਹਨਾਂ ਨਾਲ ਵੀ ਗਿਲਾ ਕੋਈ ਨਹੀਂਗਾ। ਕਿਉਂਕਿ ਕੀ ਹੋਇਆ ਵਾ ਕਿ ਜਦੋਂ ਮੈਂ ਬਠਿੰਡਾ ਹਾਰਿਆ ਵੀ ਆ ਤੇ ਮੇਰੇ ਤੇ ਐਵੇਂ ਇੱਧਰ ਉੱਧਰ ਊਲ ਜਲੂਲ ਇਲਜ਼ਾਮ ਲਾਏ ਜਿਹੜੇ ਕਿ ਬੇਬੁਨਿਆਦ ਸੀ। ਮੈਂ ਬਾਹਰ ਨਿਕਲ ਕੇ ਆਣ ਕੇ ਕਿਹਾ ਕਿ ਹਾਂ, ਮਤਲਬ ਉਹ ਐਵੇਂ ਇਹ ਤਾਂ ਇੱਥੇ ਆਮ ਰਿਵਾਜ ਵਿੱਚ ਪਤਾ ਕੀ ਪੰਜਾਬ ਦੇ ਵਿੱਚ ਤੁਸੀਂ ਸਾਡੀ ਪਿੱਠ 'ਚ ਛੁਰਾ ਮਾਰਿਆ, ਇਹ ਸਭ ਤੋਂ ਪਹਿਲਾਂ ਇੱਕ ਕਾਮਨ ਡਾਇਲੋਗ ਹੈਗਾ ਵਾ, ਸਮਝ ਗਏ?
ਇਹ ਕਹਿੰਦੇ ਅਕਾਲੀ ਲੈ ਕੇ ਗਏ।
ਜਿਸ ਹਿਸਾਬ ਨਾਲ ਛੁਰੇ ਵੱਜ ਰਹੇ ਨੇ ਹੁਣ ਤਾਂ ਪਿੱਠ ਹੀ ਨਹੀਂ ਰਹਿਣੀ ਸੀਗੀ। ਸੋ ਇਹ ਤਾਂ ਐਵੇਂ ਕਹਿਣ ਵਾਲੀ ਗੱਲਾਂ ਹੁੰਦੀਆਂ। ਮੈਂ ਬਾਹਰ ਇਲੈਕਸ਼ਨ ਤੋਂ ਬਾਅਦ ਤੁਰੰਤ ਕਿਹਾ, ਮੈਂ ਕਿਹਾ ਇਹ ਮੇਰੇ ਤੋਂ ਰਾਜਨੀਤਿਕ ਗਲਤ ਫੈਸਲਾ ਹੋਇਆ। ਸੋ ਪੰਜਾਬ ਦੇ ਲੋਕਾਂ ਨੇ ਤੇ ਉਹ ਤੋਂ ਬਾਅਦ ਮੈਂ ਭੁਲੱਥ ਗਿਆ, ਮੈਨੂੰ ਲੋਕਾਂ ਨੇ ਫਿਰ ਜਿਤਾਤਾ ਐਡੀ ਨੇਰੀ 'ਚ, ਔਰ ਬੌਕਰ ਦੀ ਉੱਥੇ ਜ਼ਮਾਨਤ ਜ਼ਬਤ ਹੋਈ ਆ। ਤਾਂ ਪੰਜਾਬ ਦੇ ਲੋਕਾਂ ਨੂੰ ਮੈਨੂੰ ਇਹ ਰੀਡ ਕੀਤਾ ਮੇਰੇ ਬਾਰੇ ਅਸੈਸਮੈਂਟ ਕਿ ਇਹ ਪੋਲੀਟੀਕਲ ਫੈਸਲੇ ਲੈਣ ਵਿੱਚ ਗਲਤੀ ਕਰ ਸਕਦਾ, ਇਹ ਬੇਈਮਾਨ ਨਹੀਂਗਾ। ਸੋ ਸਭ ਤੋਂ ਵੱਡੀ ਕ੍ਰੈਡੀਬਿਲਿਟੀ ਕਿ ਅੱਜ ਦੇ ਯੁੱਗ ਵਿੱਚ ਤੁਸੀਂ ਇਹ ਅਗਰ ਲੋਕੀ ਤੁਹਾਡੇ ਬਾਰੇ ਇਹ ਕਹਿਣ ਕਿ ਇਹ ਬੇਦਾਗ ਬੰਦਾ ਵਾ, ਸਮਝ ਲਓ ਇਹ ਐਮ ਏ ਤੇ ਪੀ ਐਚ ਡੀ ਦੀ ਡਿਗਰੀ ਹੈ ਪੋਲਿਟਿਕਸ ਵਿੱਚ।
ਇਹ ਜਿਵੇਂ ਤੁਸੀਂ ਕਿਹਾ ਕਿ aam aadmi party ਕਲੇਮ ਕਰਦੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਿਆਸੀ ਰਾਜਧਾਨੀ ਆ ਸੰਗਰੂਰ ਆ, ਤੁਹਾਨੂੰ ਲੱਗਦਾ ਕਿ ਸੰਗਰੂਰ ਦੇ ਵਿੱਚ ਜਿਹੜਾ ਤਿੰਨ ਮਹੀਨੇ ਦੀ ਸਰਕਾਰ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੇ ਪੁੱਟ ਸੁੱਟਿਆ, ਥੋੜ੍ਹਾ ਬਹੁਤਾ ਹੈ ਉਹਦੇ ਸਿਆਸੀ ਰਾਜਧਾਨੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਗੜ੍ਹ ਜੀ?
ਨਹੀਂ, ਉਹੀ ਮੈਂ ਤੁਹਾਨੂੰ ਕਿਹਾ ਨਾ ਕਿ ਕਾਹਦੀ ਰਾਜਧਾਨੀ ਹੋਈ ਜੇ ਤਿੰਨਾਂ ਮਹੀਨਿਆਂ 'ਚ ਪੁੱਟੀ ਗਈ। ਤੇ ਹੁਣ ਤਾਂ ਦੋ ਸਾਲ ਵਿੱਚ ਬਹੁਤ ਜ਼ਿਆਦਾ ਇਹਨਾਂ ਦਾ ਲੋਕਾਂ ਦਾ ਗਿਲਾ ਤੇ ਗੁੱਸਾ ਬਹੁਤ ਵਧਿਆ। ਮੇਰੇ ਨਾਲ ਬਹੁਤ ਸਾਰੇ ਵੋਲੰਟੀਅਰਸ ਚਾਹੁੰਦੇ ਨੇ ਮੈਨੂੰ, ਮੈਂ ਹੁਣ ਡਿਸਕਲੋਜ਼ ਨਹੀਂ ਕਰਨਾ ਕੁਛ, ਬਹੁਤ ਜ਼ਿਆਦਾ।
ਆਮ ਆਦਮੀ ਪਾਰਟੀ ਦੇ?
ਕਿ ਅੱਛਾ, ਉਹਨਾਂ ਨੇ ਮੇਰੇ ਨਾਲ ਕੰਮ ਵੀ ਕੀਤਾ ਹੋਇਆ ਪਹਿਲਾਂ, ਉਹਨਾਂ ਨੂੰ ਮੇਰੀ ਤਬੀਅਤ ਦਾ ਵੀ ਪਤਾ ਵਾ। ਇਸ ਕਰਕੇ ਮੈਨੂੰ ਲੱਗਦਾ ਵਾ ਕਿ ਮਤਲਬ ਬਹੁਤ ਵੱਡਾ ਚੰਕ ਹਿੱਸਾ aam aadmi party ਦਾ ਟੁੱਟ ਕੇ ਵੋਟਾਂ ਪਾਊਗਾ, ਅਕਾਲੀ ਦਲ ਦਾ ਵੀ ਪਾਊਗਾ ਮੈਨੂੰ।